ਆ ਗਿਆ ਲਾਲੀ ਬਾਈ?
ਹਾਂ, ਸਤਿ ਸ਼੍ਰੀ ਅਕਾਲ ਚਾਚਾ।
ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ, ਬਹਿ ਜਾ। ਐਂ ਕਰੀ, ਲਾਈਟ ਆਉਣੀ ਆ, ਨਿਆਈ ਵਾਲੇ ਚਲੇ ਜੀ।
ਨਾ ਨਾ, ਕੋਈ ਗੱਲ ਨਹੀਂ।
ਠੀਕ ਹੈ ਨਾ? ਉਹ ਜਿਹੜੇ ਥਰੜੇ ਨੇ 2 ਕਿੱਲੇ, ਉਹਨਾਂ ਦੇ ਪਾਣੀ ਛੱਡ ਦੇ ਅੱਜ।
ਓਹੋ ਚਾਚਾ, ਮੈਂ ਤਾਂ ਐਂ ਕਹਿੰਦਾ ਸੀਗਾ, ਮੈਨੂੰ ਪਤਾ ਨਹੀਂ ਹੈਗਾ ਇੰਨਾ ਤੁਹਾਡੇ ਖੇਤਾਂ ਦਾ, ਜੇ ਮੈਨੂੰ ਤੂੰ ਸਾਰੇ ਕੰਮ ਦੱਸਿਆ ਹੁੰਦਾ ਉੱਥੇ ਜਾ ਕੇ।
ਕੋਈ ਨਾ, ਮੈਂ ਨਾਲ ਜਾਊਂਗਾ।
ਹਾਂ।
ਠੀਕ ਹੈ ਨਾ? ਐਂ ਕਰ ਤੇ ਤੂੰ ਪੀ ਚਾਹ, ਮੈਂ ਗਵਾਂਢੀਆਂ ਜਾਵਾਂ 10 ਮਿੰਟ, ਠੀਕ ਹੈ?
ਜੇ ਚਾਚਾ ਪਹਿਲਾਂ ਮੈਨੂੰ ਖੇਤ ਛੱਡਿਆ ਹੁੰਦਾ।
ਨਹੀਂ, ਐਂ ਕਰ ਆ ਗਗਨ, ਉਹ ਪੁੱਤ ਚਾਹ ਪਿਲਾ ਦੀ, ਮੈਂ ਗਵਾਂਢੀਆਂ ਜਾਵਾਂ, ਥੋੜਾ ਕੰਮ ਆਗਾ। ਚਲੋ ਠੀਕ ਹੈ, ਤੂੰ ਚਾਹ ਪੀ। ਗਗਨ, ਪਿਲਾ ਦੀ ਮੁੰਡੇ ਨੂੰ ਚਾਹ ਬਾਈ।
ਚਾਚਾ, ਛੇਤੀ ਆ ਜੀ ਫਿਰ, ਮੈਂ ਖੇਤ ਕੋਈ ਕੰਮ ਕੁੰਮ ਕਰ ਲੂੰਗਾ।
ਹਾਂ ਪੁੱਤ, ਆ ਗਿਆ, ਆ ਗਿਆ, 10 ਮਿੰਟਾਂ ਚ ਆ ਗਿਆ, ਪੀ ਚਾਹ ਤੂੰ।
ਲਾਲੀ, ਲੈ ਚਾਹ।
ਨਾਲੇ ਗਗਨ, ਤੂੰ ਮੇਰਾ ਨਾਮ ਨਾ ਲਿਆ ਕਰ।
ਕਿਉਂ?
ਤੈਨੂੰ ਪਤਾ ਗਾ, ਜੇ ਕਿਸੇ ਨੇ ਸੁਣ ਲੈਣਾ, ਤੈਨੂੰ ਸੌ ਸੌ ਸਵਾਲ ਕਰ ਦੇਣੇ, ਨਾਲੇ ਉਹ ਮੈਨੂੰ ਕੰਮ ਤੋਂ ਕੱਢ ਦੇਣਾ।
ਕੋਈ ਗੱਲ ਨਹੀਂ, ਹੁਣ ਕਿਹੜਾ ਘਰੇ ਕੋਈ ਹੈਗਾ ਗਾ? ਫੇਰ ਕੀ ਹੁੰਦਾ ਗਾ, ਮੈਂ ਤਾਂ ਤੇਰਾ ਨਾਮ ਹੀ ਲਵਾਂਗੀ। ਮੈਨੂੰ ਇੱਕ ਗੱਲ ਦੱਸ, ਨਾਲ ਤੂੰ ਆ ਕੀ ਹਾਲ ਬਣਾਇਆ?
ਉਹ ਤੈਨੂੰ ਪਤਾ ਤਾਂ ਹੈਗਾ ਗਗਨ, ਮੇਰੇ ਘਰ ਦੇ ਹਾਲਾਤਾਂ ਦਾ, ਮੈਨੂੰ ਇਹ ਰਸਤਾ ਚੁਣਨਾ ਪਿਆ। ਜੇ ਮੈਂ ਇਹ ਵੀ ਕੰਮ ਨਾ ਕਰਦਾ ਨਾ, ਸ਼ਾਇਦ ਮੈਨੂੰ ਪਤਾ ਮੈਂ ਕਿਹੋ ਜਿਹੀ ਜ਼ਿੰਦਗੀ ਗੁਜ਼ਾਰਨੀ।
ਕੋਈ ਛੋਟੀ ਮੋਟੀ ਨੌਕਰੀ ਵੇਖ ਲੈਂਦਾ, ਜ਼ਰੂਰੀ ਸੀ?
ਉਹ ਕਿਹੜੀ ਨੌਕਰੀਆਂ ਦੀ ਗੱਲ ਕਰਦੀ ਆ? ਤੈਨੂੰ ਪਤਾ ਤਾਂ ਹੈਗਾ, ਸਰਕਾਰ ਪੈਸੇ ਤੋਂ ਬਿਨਾਂ ਤਾਂ ਨੌਕਰੀ ਵੀ ਨਹੀਂ ਦਿੰਦੀ ਹੈਗੀ।
ਜੇ ਤੂੰ ਮੇਰੀ ਗੱਲ ਮੰਨੀ ਹੁੰਦੀ, ਚੰਗਾ ਨਾ ਰਹਿੰਦਾ? ਨਾ ਤੈਨੂੰ ਇਹ ਦਿਨ ਦੇਖਣੇ ਪੈਂਦੇ, ਨਾ ਮੈਨੂੰ। ਨਾਲੇ ਤੂੰ ਖੁਸ਼ ਰਹਿੰਦਾ, ਨਾਲੇ ਮੈਂ ਰਹਿੰਦੀ।
ਗਗਨ, ਕਿਹੜੀਆਂ ਗੱਲਾਂ ਕਰ ਰਿਹਾ? ਹੁਣ ਤਾਂ ਤੇਰਾ ਵਿਆਹ ਹੋ ਗਿਆ, ਹੁਣ ਤਾਂ ਤੂੰ ਇਹ ਗੱਲਾਂ ਛੱਡ ਦੇ।
ਭਾਵੇਂ ਮੇਰਾ ਵਿਆਹ ਹੋ ਗਿਆ ਲਾਲੀ, ਚਾਹੇ ਇਸ ਘਰ ਦੇ ਵਿੱਚ ਸਾਰਾ ਕੁਝ ਹੈ, ਪਰ ਤੂੰ ਵਾਪਸ ਆ ਕੇ ਨਾ ਇੱਥੇ ਤੂੰ ਮੈਨੂੰ ਉਹੀ 5 ਸਾਲ ਜਿੱਥੇ ਮੈਂ ਪਹਿਲਾਂ ਸੀ, ਉੱਥੇ ਖੜੀ ਕਰਤਾ। ਹੁਣ ਮੈਨੂੰ ਕੁਝ ਸਮਝ ਨਹੀਂ ਆਉਂਦਾ ਵੀ ਮੈਂ ਕੀ ਕਰਾਂ।
ਚੱਲ ਗਗਨ, ਚੱਲ ਛੱਡ, ਬਾਪੂ ਜੀ ਵੀ ਮੇਰੇ ਹਿਸਾਬ 'ਚ ਆਉਣ ਵਾਲੇ ਨੇ। ਤੂੰ ਐਂ ਕਰ, ਕੋਈ ਕੰਮ ਕੁੰਮ ਕਰ ਲੈ, ਮੈਂ ਵੀ ਕੋਈ ਕੰਮ ਕਰਦਾ ਉੱਧਰ।
ਲਾਲੀ।
ਹਾਂਜੀ ਚਾਚਾ ਜੀ।
ਸਨੀ ਰੋਣ ਲੱਗਾ?
ਹਾਂ।
ਮੈਂ ਤੈਨੂੰ ਇਹ ਕਹਿਣਾ, ਇੱਥੇ ਛੱਡ ਸੰਨੀ, ਚੱਲ ਤੈਨੂੰ ਖੇਤ ਲੈ ਕੇ ਚੱਲਾਂ।
ਮੈਂ ਕਹਿੰਦਾ ਨਾਲੇ ਮੈਂ ਪਾਣੀ ਪੂਣੀ ਦਿਖਾ ਦਿੰਦਾ।
ਉਹ ਬਾਅਦ ਚ ਆਪੀ ਕਰ ਲਾਂਗੇ, ਠੀਕ ਹੈ ਨਾ? ਗਗਨ ਆਪੀ ਕਰ ਲੂ, ਮੈਂ ਕਹਿ ਦੂੰਗਾ। ਤੇ ਮੇਰੇ ਨਾਲ ਫਟਾਫਟ ਚੱਲ, ਮੈਂ ਅੱਗੇ ਵੀ ਜਾਣਾ, ਤੈਨੂੰ ਖੇਤ ਦਿਖਾਣਾ ਸਾਰਾ।
ਚਲ ਆਇਓ।
ਚੱਲ।
ਮੈਂ ਕੀ ਕਰਾਂ? ਜਦੋਂ ਕਿਤੇ ਬੈਠਦੀ ਆ, ਉਸੇ ਦੇ ਖਿਆਲ ਆਉਂਦੇ ਰਹਿੰਦੇ ਨੇ। ਮੈਨੂੰ ਕੀ ਹੋ ਗਿਆ? ਮੈਨੂੰ ਤਾਂ ਇਹੀ ਡਰ ਲੱਗਦਾ ਰਹਿੰਦਾ ਕਿਤੇ ਕੁਛ।
ਭਾਬੀ ਜੀ, ਤੁਸੀਂ ਇੱਥੇ ਕੀ ਕਰ ਰਹੇ ਹੋ?
ਕਿਤੋਂ। ਬਸ ਕੁਛ ਨਹੀਂ, ਮੈਂ ਨਾ ਉਹੀ ਆ ਕੇ ਖੜ ਗਈ ਸੀਗੀ ਉੱਪਰ।
ਇੱਥੇ ਤਾਂ ਇੰਨੀ ਗਰਮੀ ਹੋ ਰਹੀ ਆ ਔਰ ਤੁਸੀਂ ਇੱਥੇ ਖੜ ਕੇ ਸੋਚ ਕੀ ਰਹੇ ਹੋ? ਮਤਲਬ ਕੱਲੀ ਬੋਲੀ ਜਾਂਦੇ ਹੋ।
ਨਹੀਂ ਨਹੀਂ, ਮੈਂ ਇਹ ਦੇਖ ਰਹੀ ਸੀ ਮੌਸਮ ਜਿਹਾ ਕਿੰਨਾ ਠੰਡਾ ਹੋਇਆ ਪਿਆ, ਤਾਂ ਖੜੀ ਸੀ ਉੱਪਰ।
ਤੁਹਾਨੂੰ ਠੰਡਾ ਲੱਗ ਰਿਹਾ?
ਮਤਲਬ ਹਾਂ, ਥੋੜਾ ਲੱਗਿਆ, ਨੀਚੇ ਤਾਂ ਗਰਮੀ ਬਹੁਤ ਹੈ।
ਮੈਨੂੰ ਗੱਲ ਦੱਸੋ, ਹੋਇਆ ਕੀ ਆ?
ਕੁਛ ਵੀ ਨਹੀਂ ਹੋਇਆ।
ਮੈਨੂੰ ਨਾ ਪੱਕਾ ਪਤਾ ਕੁਛ ਨਾ ਕੁਛ ਲੁਕੋਈ ਜਾਂਦੇ ਹੋ। ਦੱਸੋ ਕੀ ਹੋਇਆ?
ਨਹੀਂ ਪੀਤੂ, ਸੱਚੀ ਮੈਂ ਕੁਛ ਨਹੀਂ ਲੁਕਾਉਂਦੀ ਹੈਗੀ। ਨਾਲੇ ਤੂੰ ਕਾਲਜ ਤੋਂ ਥੱਕੀ ਆਈ ਆ, ਜਾ ਰੋਟੀ ਬਣੀ ਪਈ ਆ, ਰੋਟੀ ਖਾ ਕੇ ਨਾ ਰੈਸਟ ਕਰ ਲਾ।
ਮੈਂ ਰੋਟੀ ਤਾਂ ਖਾ ਲੈਂਦੀ ਹਾਂ, ਪੱਕਾ ਠੀਕ ਹੋ ਨਾ?
ਹਾਂ, ਮੈਂ ਠੀਕ ਆ।
ਨੀਚੇ ਆਇਓ ਤੁਸੀਂ ਵੀ।
ਹਾਂ, ਬਸ ਮੈਂ ਆਈ, ਆ ਗਈ ਮੈਂ, ਤੂੰ ਚੱਲ। ਇਹ ਮੈਨੂੰ ਕੀ ਹੋ ਗਿਆ? ਕਿਤੇ ਮੈਂ ਆਪਦਾ ਬਸਿਆ ਬਸਾਇਆ ਘਰ ਨਾ ਖਰਾਬ ਕਰਕੇ ਬਹਿ ਜਾ।
ਇਹ ਭਾਬੀ ਨੂੰ ਕੀ ਹੋਇਆ? ਜਦੋਂ ਵੀ ਦੇਖੋ ਇਕੱਲੇ ਬੈਠ ਕੇ ਕੁਛ ਸੋਚਦੀ ਰਹੂਗੀ, ਨਾਲੇ ਇਕੱਲੀ ਓ ਬੋਲੀ ਜਾਂਦੀ ਹੁੰਦੀ ਆ ਭਾਬੀ। ਭਾਬੀ ਨੂੰ ਕੋਈ ਨਾ ਕੋਈ ਟੈਨਸ਼ਨ ਤਾਂ ਜ਼ਰੂਰ ਆ। ਦੱਸਦੀ ਵੀ ਨਹੀਂ ਕਿ ਭਾਬੀ ਤਾਂ ਮੈਨੂੰ ਕੁਛ। ਮੈਂ ਇੰਨੀ ਵਾਰ ਪੁੱਛ ਲਿਆ ਭਾਬੀ ਨੂੰ। ਕੀ ਗੱਲ ਹੋ ਸਕਦੀ ਆ? ਕਿਤੇ ਵੀਰੇ ਨਾਲ ਤਾਂ ਨਹੀਂ ਕੋਈ ਲੜਾਈ ਚੱਲ ਰਹੀ? ਪਰ ਵੀਰੇ ਨੂੰ ਦੇਖ ਕੇ ਤਾਂ ਕੁਛ ਲੱਗਦਾ ਹੀ ਨਹੀਂ ਵੀ ਲੜਾਈ ਹੋਊਗੀ ਇਹਨਾਂ ਦੀ। ਜਿਹੜਾ ਨਵਾਂ ਸੀਰੀ ਆਇਆ ਗਾ, ਉਹ ਕਿੰਨਾ ਭੋਲਾ ਆ, ਨਾ ਫਾਲਤੂ ਗੱਲ ਕਰਦਾ, ਨਾ ਹੀ ਫਾਲਤੂ ਦੇਖਦਾ। ਉਹਦੇ ਨਾਲ ਨਾ ਕਦੇ ਗੱਲ ਕਰਕੇ ਦੇਖੂੰਗੀ, ਪਰ ਬੁਲਾਉਂਦਾ ਵੀ ਨਹੀਂ ਹੈਗਾ ਉਹ ਤਾਂ, ਬਿਨਾਂ ਬੋਲੇ ਚਲਾ ਗਿਆ। ਬੁਲਾਉਣਾ ਦੂਰ, ਦੇਖਦਾ ਵੀ ਨਹੀਂ ਹੈਗਾ। ਇੰਨਾ ਭੋਲਾ ਵੀ ਨਹੀਂ ਹੋਣਾ ਚਾਹੀਦਾ ਕਿਸੇ ਨੂੰ।
ਮੇਰੇ ਮੈਂ ਛੱਡਿਆ ਜੇ ਤੈਨੂੰ, ਖੁਦਾ ਕਰੇ ਮੈਨੂੰ, ਖੁਦਾ ਕਰੇ ਟੁਕੜੇ ਹਜ਼ਾਰ ਮੇਰੇ।
ਹਾਂ ਲਾਲੀ, ਇਹ ਆਪਣਾ ਖੇਤ ਹੈਗਾ।
ਠੀਕ ਹੈ ਚਾਚਾ।
ਠੀਕ ਹੈ ਨਾ? ਤੇ ਉਹ ਪਰਲੇ ਪਾਸੇ ਆਪਣਾ ਮੋਟਰ ਵਾਲਾ ਕੋਠਾ ਜਾਗਾ, ਤੇ ਤੈਨੂੰ ਚਾਬੀ ਦੱਸ ਦੂੰ ਕਿੱਥੇ ਪਈ ਹੁੰਦੀ ਹੈ।
ਠੀਕ ਆ।
ਤੇ ਉੱਥੋਂ ਚਲਾ ਦੀ ਪੁੱਤ, ਠੀਕ ਹੈ?
ਠੀਕ ਹੈ।
ਧਿਆਨ ਰੱਖੀ ਨਾਲੇ ਪੂਰਾ।
ਨਾ ਨਾ, ਕੋਈ ਨਾ। ਤੇ ਚਾਚਾ, ਤੁਸੀਂ ਕੰਮ ਕਰਨਾ ਕਰ ਲਓ, ਮੈਂ ਕਿਹਾ ਪੱਠੇ ਪੁੱਠੇ ਵੱਢ ਲੈਣੇ ਨੇ।
ਚੱਲ ਫਿਰ। ਹਾਂ, ਮੈਂ ਚੱਲਿਆ। ਠੀਕ ਹੈ, ਠੀਕ ਹੈ, ਚੱਲ ਮੈਂ ਤੈਨੂੰ ਉੱਥੇ ਲੈ ਚੱਲਾਂ।
ਹੁਣ ਕੌਣ ਆ ਗਿਆ? ਆ ਗਈ।
ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ਼੍ਰੀ ਅਕਾਲ ਭੈਣੇ, ਹੋਰ ਠੀਕ ਹੈ ਭੈਣੇ?
ਹਾਂ ਵੀਰੇ, ਤੁਸੀਂ ਅਚਾਨਕ ਹੀ?
ਉਹ ਮੈਂ ਆਖਿਆ ਚੱਲ ਜਾ ਕੇ ਸਰਪ੍ਰਾਈਜ਼ ਦੂੰਗਾ ਭੈਣ ਨੂੰ।
ਆ ਜਾ, ਆ ਜਾ ਵੀਰੇ, ਲੰਘਿਆ।
ਮੈਂ ਫੋਨ ਕਰਕੇ ਨਹੀਂ ਆਂਦਾ ਹੈਗਾ, ਆਈਂ ਆਉਂਗਾ।
ਵਧੀਆ ਕੀਤਾ, ਚੱਲ ਲੈ ਵੀਰੇ ਪਾਣੀ।
ਲੈ ਭੈਣੇ, ਹੋਰ ਦੱਸ ਭੈਣੇ, ਠੀਕ ਹੈ ਤੂੰ?
ਹਾਂ ਵੀਰੇ ਵਧੀਆ। ਇੰਨਾ ਟਾਈਮ ਹੋ ਗਿਆ, ਦੇਖ ਲੈ ਤੂੰ ਤਾਂ ਗੇੜਾ ਵੀ ਨਹੀਂ ਮਾਰਿਆ ਹੈਗਾ।
ਉਹ ਭੈਣੇ, ਤੈਨੂੰ ਪਤਾ ਤਾਂ ਹੈਗਾ ਕੰਮ ਕਾਰਾਂ ਦਾ, ਕੰਮ ਕਾਰ ਹੀ ਨਹੀਂ ਮੁੱਕਦੇ ਹੈਗੇ।
ਸਹੀ ਗੱਲ ਹੈ ਵੀਰੇ।
ਹੋਰ ਬਸ ਅੱਜ ਮੈਂ ਵਿਹਲਾ ਹੀ ਸੀ, ਮੈਂ ਚੱਲ ਮੈਂ ਮਾਰਿਆ ਮੈਂ ਭੈਣ ਲਵੇ ਗੇੜਾ।
ਚੱਲ ਵਧੀਆ ਆ ਗਿਆ ਤੂੰ। ਤੇ ਹੋਰ ਮੰਮੀ ਹੁਣੀ ਕਿਵੇਂ, ਸਾਰੇ ਠੀਕ ਸੀਗੇ?
ਹਾਂ ਭੈਣੇ। ਹਾਂ ਭੈਣੇ, ਸਾਰੇ ਵਧੀਆ ਨੇ। ਤੂੰ ਦੱਸ, ਇੱਧਰ ਸਾਰੇ ਵਧੀਆ ਰਹਿੰਦੇ ਨੇ?
ਹਾਂ ਵੀਰੇ, ਸਾਰੇ ਵਧੀਆ ਰਹਿੰਦੇ ਨੇ।
ਚੱਲ ਵਧੀਆ।
ਫਸਲਵਾੜੀ ਦਾ ਕਿਵੇਂ, ਸਾਂਭ ਲਿਆ?
ਹਾਂ ਭੈਣੇ, ਕਣਕ ਵੀ ਵੱਢ ਲਈ ਸੀ, ਤੂੜੀ ਵੀ ਕਰ ਲਈ, ਸਾਰਾ ਕੁਝ ਸਾਂਭ ਹੀ ਲਿਆ ਲਗਭਗ।
ਅੱਛਾ, ਊਂ ਤਾਂ ਮੇਰੀ ਮੰਮੀ ਨਾਲ ਗੱਲ ਹੋ ਜਾਂਦੀ ਆ, ਤੂੰ ਹੁੰਨੇ ਹੀ ਖੇਤ ਆ। ਜਿੰਨੇ ਵਾਰੀ ਮੈਂ ਫੋਨ ਲਾਇਆ, ਮੰਮੀ ਕਹਿ ਦਿੰਦੀ ਉਹ ਤਾਂ ਖੇਤ ਆਗਾ।
ਉਹ ਬਸ ਭੈਣੇ, ਮੈਂ ਪਹਿਲਾਂ ਆਉਣਾ ਸੀ, ਮੈਂ ਚੱਲ ਗੇੜਾ ਮਾਰ ਕੇ ਆਊਂ। ਤੈਨੂੰ ਪਤਾ ਹੁਣ ਆਹ ਸੀਜ਼ਨ ਜਾ ਗਿਆ ਸੀ, ਮੈਂ ਚੱਲ ਆਹ ਸੀਜ਼ਨ ਜਾਂ ਲੰਘ ਜਾਣ ਦੇ, ਫਿਰ ਗੇੜਾ ਮਾਰ ਕੇ ਆਊਂਗਾ ਫ੍ਰੀ ਹੋ ਕੇ।
ਹਾਂ। ਹੂੰ। ਚੱਲ ਵੀਰੇ, ਐਂ ਹੋ ਜਾਂਦਾ ਹਨਾ, ਆਂਢ ਗੁਆਂਢ ਵੀ ਕਹਿਣ ਲੱਗ ਜਾਂਦਾ ਪਤਾ ਨਹੀਂ ਕੀ ਗੱਲ ਆ ਵੀ ਕੋਈ ਆਉਂਦਾ ਨਹੀਂ ਹੈਗਾ ਗਾ।
ਹਾਂ।
ਵਧੀਆ ਹੋਇਆ ਤੂੰ ਆ ਗਿਆ।
ਹਾਂ ਭੈਣੇ, ਇਹ ਤਾਂ ਗੱਲ ਹੈਗੀ ਆ। ਉਹ ਲੋਕ ਤਾਂ ਵੀ ਸੋਚਦੇ ਰਹਿੰਦੇ ਆ, ਮਾੜੀ ਗੱਲ ਨੂੰ ਬਸ ਵਧਾ ਕੇ ਕਰਦੇ ਨੇ।
ਹਾਂ ਵੀਰੇ, ਸਹੀ ਗੱਲ ਆ ਵੀਰੇ।
ਉਹ ਸੱਚ ਭੈਣੇ, ਪ੍ਰਾਹੁਣਾ ਦੀਂਹਦਾ ਨਹੀਂ ਹੈਗਾ, ਕਿੱਥੇ ਆ ਉਹ?
ਹਾਂ ਵੀਰੇ। ਉਹ ਵੀਰੇ ਸ਼ਹਿਰ ਗਿਆ ਗਾ, ਥੋੜਾ ਜਿਹਾ ਸਮਾਨ ਲੈ ਕੇ ਆਉਣ ਵਾਲਾ ਸੀਗਾ, ਬਸ ਆਉਣ ਵਾਲੇ ਹੋਣੇ ਉਹ।
ਠੀਕ ਆ ਭੈਣੇ, ਠੀਕ ਆ। ਮਾਸੜ?
ਉਹ ਖੇਤ ਗਏ ਨੇ, ਉਹਨਾਂ ਨਵਾਂ ਸੀਰੀ ਰੱਖਿਆ ਸੀ, ਉਹਨੂੰ ਕੰਮ ਕਰਦਾ ਨਹੀਂ ਸੀਗਾ ਪਤਾ, ਤੇ ਦੱਸਣ ਗਏ ਨੇ ਬਸ, ਉਹ ਵੀ ਆਉਂਦੇ ਹੀ ਹੋਣੇ।
ਠੀਕ ਆ ਭੈਣੇ, ਨਵਾਂ ਸੀਰੀ ਰੱਖ ਲਿਆ ਫਿਰ ਹੈਂ?
ਤੇ ਹਾਂ ਵੀਰੇ, ਉਹ ਪੁਰਾਣਾ ਪਤਾ ਨਹੀਂ ਕੀ ਗੱਲ ਹੋ ਗਈ ਸੀ, ਹਟਾਤਾ ਇਹਨਾਂ ਨੇ, ਨਵਾਂ ਰੱਖ ਲਿਆ। ਕੋਈ ਕੰਮ ਕੁਮ ਨਹੀਂ ਕਰਦਾ ਹੋਣਾ।
ਚਲੋ ਕੋਈ ਨਾ ਭੈਣੇ। ਹਾਂ, ਇਹੀ ਗੱਲਬਾਤ ਹੋਣੀ, ਹੋਰ ਤਾਂ ਕੀ ਹੋ ਸਕਦਾ।
ਅੱਜ ਕੱਲ੍ਹ ਵੀਰੇ ਤੈਨੂੰ ਪਤਾ ਹੀ ਹੈ ਹਨਾ ਮਾਹੌਲ। ਤੇ ਵੀਰੇ ਤੂੰ ਐਂ ਦੱਸ, ਚਾਹ ਪੀਏਂਗਾ ਕਿ ਰੋਟੀ ਖਾਏਂਗਾ?
ਹੂੰ। ਭੈਣੇ, ਰੋਟੀ ਬਣਾ ਲਈ।
ਠੀਕ ਹੈ, ਤੂੰ ਅੰਦਰ ਪੈ ਜਾ, ਰੈਸਟ ਕਰ ਲੈ ਨਾਲ 10 ਮਿੰਟ, ਬਸ ਮੈਂ ਰੋਟੀ ਤਿਆਰ ਕਰਦੀ ਹਾਂ, ਨਾਲੇ ਉਦੋਂ ਨੂੰ ਇਹ ਆ ਜਾਣਗੇ।
ਹੋਰ। ਹਾਂ, ਠੀਕ ਆ ਭੈਣੇ, ਠੀਕ ਹੈ। ਹਾਂ, ਠੀਕ ਆ ਭੈਣੇ, ਕੋਈ ਨਾ।
ਠੀਕ ਹੈ ਵੀਰੇ।
ਠੀਕ।
ਹੋਰ ਦੱਸੀ, ਠੀਕ ਆ ਪੁੱਤ? ਕਦੋਂ ਕੁ ਆਇਆ ਸੀ ਤੂੰ?
ਹਾਂਜੀ, ਵਧੀਆ ਜੀ। ਮੈਨੂੰ ਹੋ ਗਿਆ ਮਾਸੜ ਜੀ ਘੰਟਾ ਕੁ।
ਅੱਛਾ ਅੱਛਾ, ਚਲੋ ਪਰਿਵਾਰ ਠੀਕ ਹੈ?
ਹਾਂਜੀ ਹਾਂ। ਹਾਂ, ਸਾਰੇ ਵਧੀਆ ਜੀ, ਤੁਸੀਂ ਦੱਸੋ?
ਕੰਮ ਕਾਰ ਦੱਸੋ ਕਿਵੇਂ ਆ?
ਵਧੀਆ ਚੱਲੀ ਜਾਂਦਾ ਸੀ।
ਫਸਲ ਬਾੜੀ ਵਧੀਆ ਹੋ ਗਈ ਐਤਕੀ?
ਹਾਂਜੀ ਹਾਂ, ਬਹੁਤ ਵਧੀਆ ਝਾੜ ਆਈ ਐਤਕੀ, ਫਰਕ ਆ ਪਹਿਲਾਂ ਨਾਲੋਂ।
ਹਾਂ, ਐਤਕੀ ਵਧੀਆ ਝਾੜ ਹੈਗਾ, ਸਾਡੇ ਵੀ ਵਧੀਆ ਰਿਹਾ।
ਹਾਂਜੀ ਹਾਂ।
ਆ ਪਿੱਛੇ ਜੇ ਆ ਕੇ ਮੀਂਹ ਨੇ ਕੰਮ ਖਰਾਬ ਕਰਤਾ ਸੀਗਾ।
ਹਾਂ ਜੀ।
ਉਦਾਂ ਚਲੋ ਸ਼ੁਕਰਾਨਾ ਇਹ ਹੋਇਆ ਵੀ ਕਣਕ ਪਹਿਲਾਂ ਆਪਾਂ ਵੱਢ ਲਈ ਸਾਰੀ।
ਹਾਂ, ਇਹ ਤਾਂ ਗੱਲ ਹੈਗੀ ਮਾਸੜ ਜੀ।
ਲਾਂਗਾ ਲੂੰਗਾ ਤਾਂ ਉੱਡ ਗਿਆ ਸੀ ਹਨੇਰੀ ਦੇ ਵਿੱਚ ਸਾਰਾ।
ਹੋਰ ਹੋਰ ਮਾਸੜ ਜੀ, ਇਹਦਾ ਪੁੱਛਣਾ।
ਹਨਾ, ਤੂੜੀ ਘਟ ਗਈ ਐਤਕੀ।
ਹਾਂ, ਤੂੜੀ ਦਾ ਐਤਕੀ ਰੇਟ ਬਸ ਡਾਊਨ ਹੀ ਆ ਜੀ, ਪੁੱਛਣਾ ਬੁਰਾ ਹਾਲ ਹੀ ਆ। ਅਤੇ ਊਂ ਤਾਂ ਮੈਨੂੰ ਭੈਣ ਦੱਸਦੀ ਸੀ ਵੀ ਮਾਸੜ ਕਹਿੰਦੀ ਖੇਤ ਗਿਆ ਹੋਇਆ ਵੀ। ਅਤੇ ਕੀ ਗੱਲ ਹੋ ਗਈ ਜੀ, ਤੁਸੀਂ ਨੇ ਸੀਰੀ ਨਵਾਂ ਰੱਖ ਲਿਆ?
ਉਹ ਪੁੱਤ ਤੈਨੂੰ ਪਤਾ ਘੱਟ ਹੀ ਕਰਦੇ ਹੁੰਦਾ ਕੰਮ ਇਹ ਮੁੰਡੇ ਖੁੰਡੇ ਅੱਜ ਕੱਲ੍ਹ। ਉਹ ਮੁੰਡਾ ਕੰਮ ਇੰਨਾ ਕਰਦਾ ਨਹੀਂ ਸੀਗਾ, ਫਿਰ ਨਵਾਂ ਮੁੰਡਾ ਰੱਖ ਲਿਆ।
ਠੀਕ ਹੈ ਜੀ।
ਇਹ ਵਧੀਆ ਇਮਾਨਦਾਰ ਮੁੰਡਾ ਗਾ, ਸੋਹਣਾ ਕੰਮ ਕਰਦਾ ਗਾ।
ਵਧੀਆ। ਚਲੋ ਵਧੀਆ, ਹਾਂ ਉਹ ਤਾਂ ਤੁਹਾਨੂੰ ਪਤਾ ਹੋਣਾ ਜੀ ਕਿਵੇਂ ਕਰਦਾ ਵੀ ਕੰਮ।
ਹਾਂ ਹਾਂ, ਵਧੀਆ ਕੰਮ ਕਰਦਾ ਪੁੱਤ।
ਚਲੋ ਵਧੀਆ ਮਾਸੜ ਜੀ।
ਤੇ ਪਰ ਉਹ ਤਿਰੜ ਜੀ ਕਰਦਾ ਸੀਗਾ ਉਹ ਪਹਿਲਾਂ ਵਾਲਾ।
ਅੱਛਾ, ਪਹਿਲਾਂ ਵਾਲਾ?
ਹਾਂ, ਫਿਰ ਜਦੋਂ ਕੰਮ ਕੁੰਮ ਨੂੰ ਭੇਜਦੇ ਸਹੀ ਤਰੀਕੇ ਨਾਲ ਕਰਦਾ ਨਹੀਂ ਸੀ ਉਹ।
ਠੀਕ ਹੈ ਜੀ।
ਫਿਰ ਇਹ ਨਵਾਂ ਮੁੰਡਾ ਰੱਖ ਲਿਆ, ਵਧੀਆ ਜ਼ਿੰਮੇਵਾਰ ਆ ਮੁੰਡਾ, ਸੋਹਣਾ ਕੰਮ ਕਰਦਾ ਗਾ।
ਠੀਕ ਹੈ ਜੀ। ਚਲੋ ਵਧੀਆ। ਚਲੋ ਵਧੀਆ, ਬਹੁਤ ਵਧੀਆ ਗੱਲ ਹੈ ਤਾਂ ਜੀ।
ਹਾਂ ਬਿਲਕੁਲ ਬਿਲਕੁਲ, ਹੁਣ ਆਪਾਂ ਨੂੰ ਕੋਈ ਫਿਕਰ ਨਹੀਂ ਹੈਗਾ, ਆਪੇ ਕਰੀ ਜਾਂਦਾ ਕੰਮ ਕਾਰ ਸਾਰੇ।
ਹੂੰ। ਠੀਕ ਹੈ ਜੀ, ਠੀਕ ਹੈ।
ਹਾਂਜੀ।
ਚਲੋ ਵਧੀਆ ਜੀ।
ਬਾਕੀ ਮੈਂ ਕਹਿਣਾ ਗਗਨ ਨੂੰ ਕਹਿਣਾ ਪ੍ਰਸ਼ਾਦਾ ਪਾਣੀ ਨੂੰ।
ਨਾ ਨਾ, ਕੋਈ ਨਹੀਂ, ਇੱਕ ਮਿੰਟ। ਹਾਂਜੀ ਸਰ, ਠੀਕ ਹੈ, ਠੀਕ ਹੈ ਜੀ, ਆਉਣਾ ਬਸ ਮੈਂ ਜੀ, ਆਉਣਾ ਜੀ, ਆਉਣਾ। ਚਲੋ ਠੀਕ ਹੈ ਮਾਸੜ ਜੀ, ਮੈਂ ਚੱਲਦਾ ਫਿਰ।
ਉਹ ਪੁੱਤ, ਪ੍ਰਸ਼ਾਦਾ ਪਾਣੀ ਛਕ ਕੇ ਜਾਈਂ ਤੂੰ।
ਉਹ ਕੋਈ ਨਾ ਜੀ, ਉਹ ਮੈਂ ਨਾ ਲੋਨ ਜਾ ਕਰਵਾਇਆ ਸੀ, ਉਹ ਲੋਨ ਪਾਸ ਹੋ ਗਿਆ।
ਅੱਛਾ ਅੱਛਾ, ਚਲੋ ਵਧੀਆ ਵਧੀਆ।
ਹਾਂਜੀ ਹਾਂ, ਬੈਂਕ ਵਾਲਿਆਂ ਦਾ ਫੋਨ ਆਇਆ ਸੀ ਜੀ।
ਅੱਛਾ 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 ਅੱਛਾ।
ਹਾਂਜੀ ਹਾਂ, ਚਲੋ ਠੀਕ ਹੈ ਜੀ।
ਉਹ ਨਾ ਰਾਜੇ, ਪ੍ਰਸ਼ਾਦਾ ਪਾਣੀ ਦਾ ਛਕ ਕੇ ਜਾਣਾ ਪੁੱਤ।
ਨਾ ਨਾ, ਕੋਈ ਨਾ ਮਾਸੜ ਜੀ, ਚਲੋ ਠੀਕ ਹੈ ਜੀ।
ਚਲੋ ਠੀਕ ਹੈ।
ਠੀਕ। ਭੈਣੇ।
ਹਾਂ ਜੱਸ।
ਹੋ ਭੈਣੇ, ਚੱਲ ਚੰਗਾ, ਮੈਂ ਚੱਲਦਾ, ਚੰਗਾ।
ਚੱਲਦਾਗਾ?
ਹਾਂ ਭੈਣੇ।
ਜੱਸ, ਰੋਟੀ ਬਣ ਗਈ?
ਉਹ ਭੈਣੇ, ਉਹ ਮੈਨੂੰ ਨਾ ਬੈਂਕ 'ਚ ਫੋਨ ਆਇਆ ਸੀ, ਮੈਂ ਲੋਨ ਜਾ ਪਾਸ ਕਰਾਇਆ ਸੀ ਤੇ ਮੇਰਾ ਜਾਣਾ ਜ਼ਰੂਰੀ ਆ।
ਕੋਈ ਨਾ ਵੀਰੇ, 5 ਮਿੰਟ ਨਾਲ ਕੁਛ ਨਹੀਂ ਹੁੰਦਾ। ਰੋਟੀ ਬਣ ਗਈ, ਸਬਜ਼ੀ ਬਣੀ ਪਈ, 2 ਮਿੰਟ ਚ ਰੋਟੀ ਪਾ ਕੇ ਲੈ ਆਈ ਬਸ ਵੀਰੇ ਮੈਂ।
ਹੁਣ ਨਾ ਨਾ ਭੈਣੇ, ਟਾਈਮ ਲੱਗ ਜੂਗਾ, ਮੈਨੂੰ ਪਤਾ, ਮਾੜਾ ਜਿਹਾ ਮਾੜਾ ਨਾਲ ਟਾਈਮ ਹੀ ਲੱਗ ਜੂਗਾ।
ਦੇਖੀ ਵੀਰੇ, ਨਾ ਇਹ ਨਾ ਕਰ ਵੀਰੇ, ਮੈਨੂੰ ਤਾਂ ਪਛਤਾਵਾ ਰਹੂਗਾ, ਮੇਰਾ ਭਰਾ ਰੋਟੀ ਨਹੀਂ ਖਾ ਗਿਆ, ਮਸਾਂ ਤਾਂ ਤੂੰ ਆਇਆਗਾ।
ਉਹ ਕੋਈ ਨਾ ਭੈਣੇ, ਫਿਰ ਕਿਤੇ ਗੇੜਾ ਮਾਰੂੰਗਾ, ਹੁਣ ਮੇਰਾ ਜਾਣਾ ਜ਼ਰੂਰੀ ਆ। ਚੱਲ ਚੰਗਾ ਭੈਣੇ, ਮੈਂ ਚੱਲਦਾ।
ਮਰਜ਼ੀ ਆ ਵੀਰੇ ਤੇਰੀ। ਦੇਖੀ ਕਿਤੇ ਮੰਮੀ ਨੂੰ ਜਾ ਕੇ ਆਏ ਨਾ ਕਹਿ ਦੀ ਮੈਨੂੰ ਭੁੱਖਾ ਮੋੜਤਾ।
ਉਹ ਮੇਰੀ ਪਿਆਰੀ ਭੈਣੇ, ਨਹੀਂ ਕਹਿੰਦਾ ਹੈਗਾ। ਚੰਗਾ, ਤੂੰ ਹੀ ਨਾ ਬਾਹਲਾ ਸੋਚੀ ਚੱਲ, ਠੀਕ ਆ?
ਚੱਲ ਠੀਕ ਆ, ਧਿਆਨ ਰੱਖੀ ਆਪਦਾ, ਚੰਗਾ?
ਚੱਲ ਚੰਗਾ ਭੈਣੇ, ਹੁਣ ਮੈਂ ਚੱਲਦਾ। ਹਾਂ ਹਾਂ, ਠੀਕ ਆ ਭੈਣੇ।
ਫੋਨ ਕਰਦੀ ਪਹੁੰਚ ਕੇ ਮੈਨੂੰ।
ਹਾਂ, ਠੀਕ ਆ ਭੈਣੇ।
ਠੀਕ ਆ ਵੀਰੇ। ਕੀ ਹੈ, ਜਵਾਕ ਰੋਟੀ ਵੀ ਨਹੀਂ ਖਾ ਕੇ ਗਿਆ ਹੈਗਾ ਗਾ।
ਜੀ, ਰੋਟੀ ਬਣ ਗਈ ਸੀ?
ਹਾਂ, ਪਾਈ ਪਈ ਆ ਲਾਲੀ, ਫੜਾਉਣੀ।
ਹਾਂ, ਫੜਾਇਓ ਜੀ।
ਲੈ ਲਾਲੀ। ਅੱਜ ਇੰਨਾ ਟਾਈਮ ਖੇਤ ਕਿਵੇਂ ਲੱਗ ਗਿਆ?
ਉਹ ਨਾ ਮੈਂ ਖੇਤ ਮੋਟਰ ਛੱਡ ਰੱਖੀ ਸੀ, ਤੁਹਾਨੂੰ ਪਤਾ ਲਾਈਟ ਮਸਾਂ ਮਿਲਦੀ ਆ।
ਧਿਆਨ ਰੱਖਿਆ ਕਰ ਆਪਦਾ, ਔਰ ਰੋਟੀ ਪਾਣੀ ਟਾਈਮ ਨਾਲ ਖਾ ਲਿਆ ਕਰ।
ਕੋਈ ਨਾ ਗਗਨ, ਮੈਂ ਧਿਆਨ ਹੀ ਰੱਖੂ ਆਪਣਾ।
ਨਾਲੇ ਐਵੇਂ ਨਾ ਸੰਗਿਆ ਕਰ, ਜੇ ਕਿਸੇ ਚੀਜ਼ ਦੀ ਲੋੜ ਹੁੰਦੀ ਆ ਮੇਰੇ ਤੋਂ ਮੰਗ ਲਿਆ ਕਰ।
ਨਾ ਕੋਈ ਨਾ, ਨਾਲੇ ਐਂ ਕਹਿੰਦਾ, ਤੈਨੂੰ ਪਤਾ ਤੁਹਾਡੇ ਘਰ ਵਾਲਾ ਜਾਂ ਤੇਰੀ ਨਣਦ ਨਾ ਆ ਜੇ ਤਾਂ ਤੈਨੂੰ ਪਤਾ ਗੱਲਾਂ ਬਣ ਜਾਣਗੀਆਂ, ਤੂੰ ਆਪਣਾ ਕੰਮ ਕਰ ਲੈ ਤੂੰ।
ਉਹ ਤਾਂ ਅੰਦਰ ਨੇ, ਇੰਨਾ ਕਾਹਤੋਂ ਡਰਦਾ ਹੈ ਲਾਲੀ? ਫੇਰ ਕੀ ਆ, ਮੈਂ ਤੇਰਾ ਹਾਲ ਚਾਲ ਵੀ ਨਹੀਂ ਪੁੱਛ ਸਕਦੀ?
ਉਹ ਗੱਲ ਨਹੀਂ, ਤੈਨੂੰ ਪਤਾ ਤਾਂ ਹੈਗਾ ਮਸਾਂ ਮੈਨੂੰ ਕੰਮ ਮਿਲਿਆ, ਜੇ ਘਰੇ ਪਤਾ ਲੱਗ ਗਿਆ ਨਾ ਮੈਨੂੰ ਕੰਮ ਤੋਂ ਕੱਢ ਦੇਣਗੇ।
ਲਾਲੀ ਦੇਖ, ਮੈਂ ਤੈਨੂੰ ਪਸੰਦ ਕਰਦੀ ਹਾਂ, ਮੈਨੂੰ ਨਹੀਂ ਪਤਾ, ਆਪਾਂ ਵਿਆਹ ਕਰਾ ਲੈਂਦੇ ਆ।
ਗਗਨ, ਮੰਨਦਾ ਭਾਵੇਂ ਆਪਾਂ ਇਕੱਠੇ ਪੜ੍ਹਦੇ ਹਾਂ, ਆਪਾਂ ਸਿਰਫ ਇੱਕ ਦੋਸਤ ਆਂਗੇ, ਆਹ ਵਿਆਹ ਦੀ ਗੱਲ ਤਾਂ ਬਹੁਤ ਦੂਰ ਦੀ ਆ।
ਪਰ ਕਿਉਂ?
ਤੈਨੂੰ ਗਗਨ ਪਤਾ ਤਾਂ ਹੈਗਾ ਮੇਰੇ ਘਰ ਦੇ ਹਾਲਾਤਾਂ ਦਾ, ਮਸਾਂ ਤਾਂ ਗੁਜ਼ਾਰਾ ਚੱਲਦਾ, ਤੁਸੀਂ ਤਕੜੇ ਮਹਿਲਾਂ ਵਾਲੇ।
ਤੇ ਫੇਰ ਕੀ ਆ, ਮੇਰੇ ਮਾਂ ਪਿਓ ਮੈਨੂੰ ਕੰਨੋਂ ਫੜ ਕੇ ਤਾਂ ਨਹੀਂ ਤੋਰ ਦੇਣਗੇ, ਸਾਰਾ ਕੁਝ ਦੇਣਗੇ ਹੀ। ਆਪਾਂ ਜਿੰਨਾ ਕੁ ਦੇਣਗੇ ਉਹਦੇ 'ਚ ਗੁਜ਼ਾਰਾ ਕਰ ਲਾਂਗੇ।
ਨਹੀਂ ਨਹੀਂ ਗਗਨ, ਤੈਨੂੰ ਪਹਿਲਾਂ ਵੀ ਕਿਹਾ ਗਾ, ਮੈਂ ਪਹਿਲਾਂ ਵੀ ਜਵਾਬ ਦੇ ਚੁੱਕਾ, ਹੁਣ ਵੀ ਨਹੀਂ ਮੈਂ ਹਾਂ ਕਰਨੀ ਹੈਗੀ।
ਰੱਬਾ, ਕਿਹੋ ਜਿਹੇ ਵਿਚਾਰੇ ਤੇ ਤੂੰ ਦਿਨ ਲੈ ਕੇ ਆਇਆ। ਲਾਲੀ, ਲਾਲੀ ਨੂੰ ਹੋ ਕੀ ਗਿਆ, ਸਮਝ ਨਹੀਂ ਆਉਂਦੀ। ਉਹ ਤਾਂ ਇੰਨਾ ਵਧੀਆ ਸੀ ਨਾ, ਉਹ ਮੰਡੀਰਬਾਜੀ ਵਾਲਾ ਨਾ, ਉਹ ਫਾਲਤੂ ਕਿਸੇ ਨੂੰ ਬੁਲਾਉਂਦਾ ਹੈ। ਤਾਂ ਇੰਨਾ ਸਿਆਣਾ ਸੀ, ਇੰਨਾ ਵਧੀਆ ਪੜ੍ਹਦਾ ਸੀ, ਸੋਚ ਹੀ ਨਹੀਂ ਸੀ ਸਕਦਾ ਕੋਈ ਵੀ ਉਹ। ਯਾਰ, ਬਹੁਤ ਗਲਤ ਹੋਇਆ ਉਹਨਾਂ ਉਹਨੂੰ ਇਹ ਸਭ ਕੁਝ ਕਰਨਾ ਪੈ ਜਾਊਗਾ। ਸੀਰੀ ਦਿਹਾੜੀਆਂ ਕਰਨੀਆਂ ਪੈਣਗੀਆਂ, ਉਹਦੀ ਤਾਂ ਪੜ੍ਹਾਈ ਵੀ ਕੰਮ ਨਹੀਂ ਆਈ।
ਕੀ ਹੋ ਰਿਹਾ ਤੈਨੂੰ? ਸੋਇਆ ਨਹੀਂ ਜਾਂਦਾ ਅੱਧੀ ਰਾਤ ਉਰੀ ਆ?
ਨਹੀਂ, ਉਹ ਮੈਨੂੰ ਨਾ ਘਬਰਾਹਟ ਜਿਹੀ ਹੋ ਰਹੀ ਸੀ, ਮੈਂ ਤਾਂ ਬੈਠ ਗਈ ਸੀ। ਤੁਸੀਂ ਸੋ ਜਾਓ।
ਬੋਲੀ ਕੌਣ ਜਾਂਦਾ ਇੱਥੇ?
ਕੋਈ ਨਹੀਂ, ਉਹੀ ਲੱਗਿਆ ਤੁਹਾਨੂੰ, ਪੈ ਜਾਓ।
ਤੂੰ ਕੱਲੀ ਬੋਲੀ ਜਾਂਦੀ ਆ ਰਾਤ ਨੂੰ ਬੈਠੀ?
ਆਹ, ਮੈਨੂੰ ਘਬਰਾਹਟ ਜਿਹੀ ਹੋ ਗਈ ਸੀ, ਮੈਂ ਤੁਹਾਨੂੰ ਉਠਾਇਆ ਨਹੀਂ। ਪੈ ਜਾਓ।
ਦਵਾਈ ਲਿਆ ਕੇ ਦੇਵਾਂ ਕੋਈ?
ਨਹੀਂ ਨਹੀਂ, ਬਸ ਮੈਂ ਠੀਕ ਹਾਂ, ਸੋ ਜਾਓ।
ਲੈ, ਘਬਰਾਹਟ ਹੋ ਗਈ ਸੀ ਤੈਨੂੰ, ਸਾਰੀ ਨੀਂਦ ਖਰਾਬ ਕਰਤੀ।
ਲਾਲੀ, ਮੈਂ ਤੇਰੇ ਨਾਲ ਗੱਲ ਕਰਨੀ ਆ ਕੋਈ।
ਕੀ ਗੱਲ ਕਰਨੀ ਹੈ ਗਗਨ?
ਲਾਲੀ, ਮੈਂ ਤੈਨੂੰ ਇਹ ਸਭ ਕੁਝ ਕਰਦੇ ਨੂੰ ਵੇਖ ਨਹੀਂ ਸਕਦੀ। ਘਰੇ ਨੌਕਰਾਂ ਵਾਂਗੂ ਕੰਮ ਕਰਦਾ, ਮੈਂ ਮਹਾਰਾਣੀ ਵਾਂਗੂ ਰਹਿੰਦੀ ਆ, ਮੈਥੋਂ ਇਹ ਚਰਿਆ ਨਹੀਂ ਜਾਂਦਾ। ਲਾਲੀ, ਤੂੰ ਐਂ ਦੱਸ ਤੈਨੂੰ ਕਿੰਨੇ ਪੈਸਿਆਂ ਦੀ ਲੋੜ ਆ, ਮੈਂ ਤੈਨੂੰ ਦਿੰਨੀ ਆ।
ਗਗਨ, ਉਹ ਗੱਲ ਨਹੀਂ, ਤੈਨੂੰ ਪਹਿਲਾਂ ਤੋਂ ਹੀ ਪਤਾ ਹੈਗਾ ਹੈ। ਜੇ ਇਹ ਗੱਲ ਹੁੰਦੀ ਮੈਂ ਤੈਨੂੰ ਪਹਿਲਾਂ ਕਹਿ ਦਿੰਦਾ।
ਨਹੀਂ ਲਾਲੀ, ਤੂੰ ਗੱਲ ਸਮਝ, ਮੈਨੂੰ ਨਹੀਂ ਪਤਾ ਹੈਗਾ। ਤੂੰ ਜੋ ਤੈਨੂੰ ਚਾਹੀਦਾ ਉਹ ਲੈ ਲੈ, ਪਰ ਪਲੀਜ਼ ਤੂੰ ਇਹ ਸਭ ਕੁਝ ਨਾ ਕਰ।
ਗਗਨ, ਮੈਂ ਤੈਨੂੰ ਪਹਿਲਾਂ ਵੀ ਕਹਿ ਚੁੱਕਾਂਗਾ, ਠੀਕ ਆ ਨਾ? ਮੈਨੂੰ ਵਾਰ-ਵਾਰ ਉਹ ਨਾ ਕਰਿਆ ਕਰ। ਜੇ ਕਿਸੇ ਨੂੰ ਪਤਾ ਲੱਗ ਗਿਆ?
ਲਾਲੀ, ਲੱਗ ਜਾਣ ਦੇ ਪਤਾ, ਮੈਂ ਸੱਚੀ ਤੈਨੂੰ ਅੱਜ ਵੀ ਬਹੁਤ ਪਿਆਰ ਕਰਦੀ ਆ। ਭਾਬੀ।